ਤੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਮੀਦ ਜਿੱਥੋਂ ਲਾਈ ਜਾ ਸਕਦੀ ਹੈ ਕਿ ਨੌਜਵਾਨੀ ਦਾ ਜਿਹੜਾ ਤੂਫਾਨ ਹੈ ਉਹ ਖੜ੍ਹਾ ਹੋ ਗਿਆ, ਇਹ ਕਿਸੇ ਸਰਕਾਰ ਤੋਂ ਨਹੀਂ ਰੁਕਣਾ, ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ। ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜ ਛੇ ਲੱਖ ਵੋਟ ਦੇ ਉੱਤੇ ਜਿੱਤਣਗੇ। ਪਰ ਸੰਗਰੂਰ ਦੇ ਲੋਕ ਬੜੇ ਸੁਚੇਤ ਨੇ। ਮਾਨ ਸਾਹਿਬ ਨੇ ਸਾਢੇ ਨੌਂ ਕਰੋੜ ਰੁਪਈਆ ਜਿਹੜਾ ਪਿੰਡਾਂ ਦੇ ਵਿਕਾਸ ਲਈ ਫੰਡ ਦਿੱਤਾ ਤੇ ਗਊਸ਼ਾਲਾ ਨੂੰ ਜਿਹੜੀ ਹੈ, ਦੇਖੋ ਮਾਨ ਸਾਹਿਬ ਜਦੋਂ ਗ੍ਰਾਂਟ ਪਾਉਂਦੇ ਆ ਨਾ, ਉਹ ਕਿ ਇਹ ਨਹੀਂ ਦੇਖਦੇ, ਗਊਸ਼ਾਲਾ ਨੂੰ ਵੀ ਪਾਉਂਦੇ ਆ ਹਿੰਦੂ ਭਰਾਵਾਂ ਨੂੰ, ਜਿਹੜੇ ਮੁਸਲਮਾਨ ਭਰਾ ਨੇ ਉਹਨਾਂ ਨੂੰ ਵੀ ਆਪਣਾ ਬਰੋਬਰ ਲੈ ਕੇ ਚੱਲਦੇ ਆ। ਉਹਨਾਂ ਨੂੰ ਦੀ ਕਬਰਾਂ ਦੇ ਲਈ, ਮਸੀਤਾਂ ਦੇ ਲਈ, ਜਿੱਥੇ ਉਹਨਾਂ ਦੀ ਲੋੜ ਆ ਉਹਨਾਂ ਨੂੰ ਜਿਹੜਾ ਆਪਣਾ ਗਾ ਐਮਪੀ ਫੰਡ ਦੇ ਵਿੱਚੋਂ ਉਹਨਾਂ ਨੂੰ ਗ੍ਰਾਂਟ ਦਿੰਦੇ ਆ। ਮੀਡੀਆ ਦੇ ਰਾਹੀਂ ਲੋਕ ਜਿਹੜੇ ਆ ਦੇਖਦੇ ਆ ਕਿ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਸੰਗਰੂਰ ਦੇ ਲਈ ਸਾਢੇ ਤਿੰਨ ਕਰੋੜ ਰੁਪਈਆ ਜਿਹੜਾ ਆ ਆਪਾਂ ਵੇਖ ਰਹੇ ਆ, ਪੱਤਰਕਾਰ ਸਾਹਿਬ, ਆਪਾਂ ਤਾਰਾਂ ਵੇਖ ਰਹੇ ਆ ਖੰਭਿਆਂ ਤੇ ਲੱਗੀਆਂ ਬਿਜਲੀ ਦੀਆਂ, ਇਹ ਸਾਢੇ ਤਿੰਨ ਕਰੋੜ ਰੁਪਈਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਲੈ ਕੇ ਆਏ ਨੇ। ਇਹ ਥੋੜ੍ਹੇ ਸਮੇਂ ਚਿਰ ਬਾਅਦ ਤੁਸੀਂ ਦੇਖੋਗੇ ਇਹ ਤਾਰਾਂ ਨੇ ਧਰਤੀ ਅੰਡਰਗਰਾਉਂਡ ਹੋ ਜਾਣੀਆਂ ਨੇ, ਨਾ ਕਿਸੇ ਪਸ਼ੂ ਮਰੇਗਾ, ਨਾ ਕੋਈ ਬੰਦਾ ਮਰੇਗਾ, ਜਾਨੀ ਨੁਕਸਾਨ ਨਹੀਂ ਹੋਣਾ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਆ।
ਖੰਭੇ ਚੱਕੇ ਜਾਣਗੇ ਜੀ?
ਖੰਭੇ ਚੱਕੇ ਜਾਣਗੇ, ਕਿਉਂ ਅੰਡਰਗਰਾਉਂਡ ਧਰਤੀ ਦੇ ਵਿੱਚ ਦੀ ਇਹ ਤਾਰਾਂ ਪੈ ਜਾਣੀਆਂ ਨੇ, ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਆ ਸਾਡੇ ਖੇਤਾਂ ਵਿੱਚ ਵੀ ਦੇਖੋ ਕਿੱਥੇ ਨੇ ਥਾਂ ਥਾਂ ਜ਼ਿਮੀਂਦਾਰ ਕਿੰਨੇ ਨੇ, ਇੱਕ ਇੱਕ ਕਿੱਲੇ ਦੇ ਵਿੱਚ ਦਸ ਦਸ ਖੰਭੇ ਖੇਤਾਂ ਵਾਲੇ ਵੀ ਚੱਕੇ ਜਾਣਗੇ।
ਅੱਛਾ, ਖੇਤਾਂ ਵਾਲੀਆਂ ਵੀ ਚੱਕੀਆਂ ਜਾਣਗੀਆਂ?
ਜਿਹੜੇ ਵਿਚਾਰੇ ਅਪਾਹਜ ਲੋਕ ਸੀਗੇ, ਤੁਰ ਨਹੀਂ ਸਕਦੇ ਸੀਗੇ, ਚਾਰ ਕਰੋੜ ਰੁਪਏ ਦੀਆਂ ਪੱਤਰਕਾਰ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਉਹ ਜਿਹੜੀਆਂ ਸਾਈਕਲੀਆਂ ਵੰਡੀਆਂ ਨੇ। ਪਿੰਡਾਂ ਵਿੱਚ ਕਿਸਾਨਾਂ ਨੂੰ ਜਿਹੜੀਆਂ ਹੁਣ ਟੈਂਕੀਆਂ ਆ ਰਹੀਆਂ ਨੇ, ਅੱਗ ਲੱਗ ਜਾਂਦੀ ਸੀ ਕਈ ਵਾਰ, ਆਪਣੇ ਹਾੜ੍ਹੀ ਦਾ ਸਮਾਂ ਹੁੰਦਾ, ਤੇ ਉਹ ਵੀ ਜਿਹੜੀਆਂ ਨੇ ਆਧੁਨਿਕਾ ਜਿਹੜੀਆਂ ਨੇ ਟੈਂਕੀਆਂ ਦਿੱਤੀਆਂ ਨੇ। ਪਰ ਇਹ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਸੀ। ਪਰ ਬੜੀ ਖੁਸ਼ੀ ਗੱਲ ਹੈ ਕਿ ਜਿਹੜੇ ਲੋਕ ਨੇ ਆਪ ਮੁਹਾਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਪ੍ਰਚਾਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਪ੍ਰਚਾਰ ਕਰਨ ਲਈ ਬੰਦੇ ਨਹੀਂ ਲੱਭ ਰਹੇ। ਇਸ ਕਰਕੇ ਝੂਠ ਤੇ ਸੱਚ ਦਾ ਨਿਬੇੜਾ ਇੱਕ ਤਰੀਕ ਨੂੰ ਆਉਣਾ, ਇੱਕ ਜੂਨ ਨੂੰ। ਸੋ ਲੋਕ ਨੇ ਜਿਹੜੇ ਹਮੇਸ਼ਾ ਸੱਚ ਦਾ ਸਾਥ ਦਿੰਦੇ ਆ, ਸੱਚ ਨੂੰ ਅੱਗੇ ਲੈ ਕੇ ਆਉਂਦੇ ਆਗੇ। ਗੁਰੂ ਮਹਾਰਾਜ ਜੀ ਨੇ ਕਿਰਪਾ ਕਰਨੀ ਆ, ਤੁਹਾਡੇ ਸਾਰੇ ਸੰਗੀ ਸਾਥੀਆਂ ਦੇ ਸਹਿਯੋਗ ਸਦਕਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਘੱਟੋ ਘੱਟ ਦੋ ਢਾਈ ਲੱਖ ਵੋਟ ਤੇ ਜਿੱਤਣਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਮੀਦ ਜਿੱਥੋਂ ਲਾਈ ਜਾ ਸਕਦੀ ਹੈ ਕਿ ਨੌਜਵਾਨੀ ਦਾ ਜਿਹੜਾ ਤੂਫਾਨ ਹੈ ਉਹ ਖੜ੍ਹਾ ਹੋ ਗਿਆ, ਇਹ ਕਿਸੇ ਸਰਕਾਰ ਤੋਂ ਨਹੀਂ ਰੁਕਣਾ, ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ। ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜ ਛੇ ਲੱਖ ਵੋਟ ਦੇ ਉੱਤੇ ਜਿੱਤਣਗੇ। ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਬੜਾ ਵਿਕਾਸ ਕੀਤਾ। ਦੇਖੋ ਬਰਨਾਲੇ ਦੇ ਵਿੱਚ ਇੱਕ ਹਸਪੀਟਲ ਲੈ ਕੇ ਆਏ, ਜਿਸ ਤਰ੍ਹਾਂ ਕੈਂਸਰ ਦਾ ਹਸਪੀਟਲ ਹੈ ਬਹੁਤ ਤਕੜਾ, ਜਿਹੜਾ ਮਾਲਵੇ ਦੇ ਲਈ ਹੈ, ਮਾਲਵੇ ਦੇ ਲੋਕਾਂ ਨੂੰ ਇਹ ਸਹੂਲਤ ਦਿੱਤੀ ਹੈ। ਕਰੋੜਾਂ ਰੁਪਈਆ ਉੱਤੇ ਲਾ ਕੇ ਉਹ ਤਿਆਰ ਹੋ ਰਹੇ ਆ। ਮਾਨ ਸਾਹਿਬ ਨੇ ਸਾਢੇ ਨੌਂ ਕਰੋੜ ਰੁਪਈਆ ਜਿਹੜਾ ਪਿੰਡਾਂ ਦੇ ਵਿਕਾਸ ਲਈ ਫੰਡ ਦਿੱਤਾ ਤੇ ਗਊਸ਼ਾਲਾ ਨੂੰ ਜਿਹੜੀ ਹੈ, ਦੇਖੋ ਗਊਸ਼ਾਲਾ ਨੂੰ ਵੀ ਪਾਉਂਦੇ ਆ ਹਿੰਦੂ ਭਰਾਵਾਂ ਨੂੰ, ਜਿਹੜੇ ਮੁਸਲਮਾਨ ਭਰਾ ਨੇ ਉਹਨਾਂ ਨੂੰ ਵੀ ਆਪਣਾ ਬਰੋਬਰ ਲੈ ਕੇ ਚੱਲਦੇ ਆ। ਉਹਨਾਂ ਨੂੰ ਦੀ ਕਬਰਾਂ ਦੇ ਲਈ, ਮਸੀਤਾਂ ਦੇ ਲਈ, ਜਿੱਥੇ ਉਹਨਾਂ ਦੀ ਲੋੜ ਆ ਉਹਨਾਂ ਨੂੰ ਜਿਹੜਾ ਆਪਣਾ ਗਾ ਐਮਪੀ ਫੰਡ ਦੇ ਵਿੱਚੋਂ ਉਹਨਾਂ ਨੂੰ ਗ੍ਰਾਂਟ ਦਿੰਦੇ ਆ। ਫਿਰ ਸੜਕਾਂ ਨੇ, ਦਿੜਬੇ ਦੀਆਂ ਸੜਕਾਂ ਦੇਖੋ, ਇਹਨਾਂ ਸਰਕਾਰ ਦੀਆਂ ਜਿਹੜੀਆਂ ਚਾਲਾਂ ਨੇ ਨਾ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਘੱਟੋ ਘੱਟ ਚਾਲੀ ਪੰਜਾਹ ਸੜਕਾਂ ਨੇ ਜਿਹੜੀਆਂ ਉਹ ਐਮਪੀ ਕੋਟੇ ਦੇ ਵਿੱਚੋਂ ਮਨਜ਼ੂਰ ਕਰਵਾਈਆਂ, ਪਰ ਆਪਣੀ ਜਿਹੜੀ ਆਪਾਂ ਨੂੰ ਨਾ ਵੋਟ ਪਵੇ, ਆਪਣੀ ਹੱਦਕ ਨੂੰ ਦੇਖਦਿਆਂ ਹੋਇਆਂ ਇਹਨਾਂ ਨੇ ਸਰਦਾਰ ਸਿਮਰਨ ਸਿੰਘ ਮਾਨ ਦੇ ਕਰਾਏ ਹੋਏ ਕੰਮਾਂ ਨੂੰ ਦੱਬਣ ਦੀ ਕੋਸ਼ਿਸ਼ ਕਰੀ ਆ। ਸਿਮਰਨ ਸਿੰਘ ਮਾਨ ਜੀ ਨੇ ਸੰਗਰੂਰ ਦੇ ਲਈ ਸਾਢੇ ਤਿੰਨ ਕਰੋੜ ਰੁਪਈਆ ਜਿਹੜਾ ਆ ਆਪਾਂ ਵੇਖ ਰਹੇ ਆ, ਪੱਤਰਕਾਰ ਸਾਹਿਬ, ਆਪਾਂ ਤਾਰਾਂ ਵੇਖ ਰਹੇ ਆ ਖੰਭਿਆਂ ਤੇ ਲੱਗੀਆਂ ਬਿਜਲੀ ਦੀਆਂ, ਇਹ ਸਾਢੇ ਤਿੰਨ ਕਰੋੜ ਰੁਪਈਆ ਸਰਦਾਰ ਸਿਮਰਨ ਸਿੰਘ ਮਾਨ ਜੀ ਲੈ ਕੇ ਆਏ ਨੇ। ਇਹ ਥੋੜੇ ਸਮੇਂ ਚਿਰ ਬਾਅਦ ਤੁਸੀਂ ਦੇਖੋਗੇ ਇਹ ਤਾਰਾਂ ਨੇ ਧਰਤੀ ਅੰਡਰਗਰਾਉਂਡ ਹੋ ਜਾਣੀਆਂ ਨੇ, ਨਾ ਕਿਸੇ ਪਸ਼ੂ ਮਰੇਗਾ, ਨਾ ਕੋਈ ਬੰਦਾ ਮਰੇਗਾ, ਜਾਨੀ ਨੁਕਸਾਨ ਨਹੀਂ ਹੋਣਾ। ਇਹ ਸਰਦਾਰ ਸਿਮਰਨ ਸਿੰਘ ਮਾਨ ਦੀ ਸੋਚ ਹੈ।
ਖੰਭੇ ਫਿਰ ਖੰਭੇ ਚੱਕੇ ਜਾਣਗੇ ਜੀ?
ਖੰਭੇ ਚੱਕੇ ਜਾਣਗੇ, ਕਿਉਂ ਅੰਡਰਗਰਾਉਂਡ ਧਰਤੀ ਦੇ ਵਿੱਚ ਦੀ ਇਹ ਤਾਰਾਂ ਪੈ ਜਾਣੀਆਂ ਨੇ, ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਆ ਸਾਡੇ ਖੇਤਾਂ ਵਿੱਚ ਵੀ ਦੇਖੋ ਕਿੱਥੇ ਨੇ ਥਾਂ ਥਾਂ ਜ਼ਿਮੀਂਦਾਰ ਕਿੰਨੇ ਨੇ, ਇੱਕ ਇੱਕ ਕਿੱਲੇ ਦੇ ਵਿੱਚ ਦਸ ਦਸ ਖੰਭੇ ਲਾਂਗੇ, ਖੇਤਾਂ ਵਾਲੇ ਵੀ ਚੱਕੇ ਜਾਣਗੇ।
ਅੱਛਾ, ਖੇਤਾਂ ਵਾਲੀਆਂ ਵੀ ਚੱਕੀਆਂ ਜਾਣਗੀਆਂ।
ਐਸੀ ਸਕੀਮ ਆ ਜਿਹੜੀ। ਸੋ ਲੋਕ ਨੇ ਜਿਹੜੇ ਹਮੇਸ਼ਾ ਸੱਚ ਦਾ ਸਾਥ ਦਿੰਦੇ ਆ, ਸੱਚ ਨੂੰ ਅੱਗੇ ਲੈ ਕੇ ਆਉਂਦੇ ਆਗੇ। ਗੁਰੂ ਮਹਾਰਾਜ ਜੀ ਨੇ ਕਿਰਪਾ ਕਰਨੀ ਆ, ਤੁਹਾਡੇ ਸਾਰੇ ਸੰਗੀ ਸਾਥੀਆਂ ਦੇ ਸਹਿਯੋਗ ਸਦਕਾ ਸਰਦਾਰ ਸਿਮਰਨ ਸਿੰਘ ਮਾਨ ਜੀ ਘੱਟੋ ਘੱਟ ਦੋ ਢਾਈ ਲੱਖ ਵੋਟ ਤੇ ਜਿੱਤਣਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਮੀਦ ਜਿੱਥੋਂ ਲਾਈ ਜਾ ਸਕਦੀ ਹੈ ਕਿ ਨੌਜਵਾਨੀ ਦਾ ਜਿਹੜਾ ਤੂਫਾਨ ਹੈ ਉਹ ਖੜਾ ਹੋ ਗਿਆ, ਇਹ ਕਿਸੇ ਸਰਕਾਰ ਤੋਂ ਨਹੀਂ ਰੁਕਣਾ, ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ। ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜ ਛੇ ਲੱਖ ਵੋਟ ਦੇ ਉੱਤੇ ਜਿੱਤਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।